ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਡੋਰਾ ਨੇ ਮੰਦਰ ਅੰਦਰ ਪ੍ਰਵੇਸ਼ ਕੀਤਾ ਤਾਂ ਪੁਜਾਰੀ ਜੀ ਪੂਜਾ ਕਰ ਰਹੇ ਸਨ। ਡੋਰਾ ਵੀ ਹੱਥ ਜੋੜ ਕੇ ਉਹਨਾਂ ਦੇ ਇੱਕ ਪਾਸੇ ਖੜ ਗਈ। ਪੁਜਾਰੀ ਜੀ ਜਦ ਅੱਖਾਂ ਖੋਲ ਧੂਫ ਲੈ ਥੋੜਾ ਘੁੰਮਦੇ ਹਨ ਤਾਂ ਡੋਰਾ ਨੂੰ ਦੇਖ ਘਬਰਾ ਗਏ। ਉਹਨਾਂ ਨੇ ਡੋਰਾ ਨੂੰ ਕਿਹਾ, ਡੋਰਾ, ਤੰਨੇ ਯਹਾਂ ਨਹੀਂ ਆਨਾ ਚਾਹੀਏ ਥਾ। ਡੋਰਾ, ਨਹੀਂ ਪੁਜਾਰੀ ਜੀ, ਮੇਰਾ ਅੱਬਾ ਯਹਾਂ ਆ ਗਿਆ ਥਾ ਉਸ ਵਕਤ ਔਰ ਮੰਨੇ ਆਪਣੇ ਸਾਥ ਲੈ ਗਿਆ। ਪੁਜਾਰੀ, यह तो ਅਨਰਥ ਹੋ ਗਿਆ। ਡੋਰਾ, ਕਿਉਂ ਪੁਜਾਰੀ ਜੀ, ਐਸਾ ਕਿਆ ਹੁਆ ਮੇਰੇ ਜਾਣੇ ਕੇ ਬਾਅਦ? ਇੰਨੇ ਹੀ ਬਾਅਦ ਘੋੜਿਆਂ ਦੇ ਆਉਣ ਦੀ ਆਵਾਜ਼ ਆਉਣ ਲੱਗੀ। ਪੁਜਾਰੀ ਨੇ ਡੋਰਾ ਨੂੰ ਮਾਤਾ ਦੀ ਮੂਰਤੀ ਪਿੱਛੇ ਲੁਕ ਜਾਣ ਲਈ ਕਿਹਾ ਤਾਂ ਉਸਨੇ ਉਵੇਂ ਹੀ ਕੀਤਾ। ਕੁਝ ਆਦਮੀ ਘੋੜੇ ਬਾਹਰ ਬੰਨ ਅੰਦਰ ਆਏ। ਪੁਜਾਰੀ ਜੀ ਨਾਰਮਲ ਹੀ ਧੂਪ ਬੱਤੀ ਕਰਨ ਲੱਗੇ। ਇਹ ਉਹ ਇੱਧਰ ਉੱਧਰ ਨਿਗਾਹ ਮਾਰ ਵਾਪਸ ਚਲੇ ਗਏ। ਪੁਜਾਰੀ ਨੇ ਗੋਲਕ ਪਾਸੇ ਹਟਾ ਗੋਲਕ ਦੇ ਹੇਠਾਂ ਬਣੀ ਇੱਕ ਸੁਰੰਗ ਵਿੱਚ ਡੋਰਾ ਨੂੰ ਲੰਘ ਜਾਣ ਲਈ ਕਿਹਾ। ਡੋਰਾ ਕੁਝ ਪੁੱਛਣ ਹੀ ਲੱਗੀ ਸੀ ਕਿ ਪੁਜਾਰੀ ਨੇ ਕਿਹਾ, ਉਸ ਕੋਲੇ ਗੱਲ ਸੁਣਨ ਦਾ ਵਕਤ ਨਹੀਂ, ਕਿਸੇ ਵੀ ਸਮੇਂ ਇੱਥੇ ਕੋਈ ਆ ਸਕਦਾ। ਤਾਂ ਡੋਰਾ ਨੇ ਕਿਹਾ ਕਿ ਬਾਹਰ ਉਸਦੇ ਬਲਦ ਵੀ ਖੜੇ ਹਨ। ਤਾਂ ਪੁਜਾਰੀ ਨੇ ਕਿਹਾ, ਉਸ ਨੂੰ ਕਿਹਾ ਕਿ ਫਿਕਰ ਨਾ ਕਰ, ਉਹ ਆਪਣੇ ਘਰ ਲੈ ਜਾ ਕੇ ਬੰਨ੍ਹ ਦੇਵੇਗਾ। ਡੋਰਾ ਡੋਰਾ ਸੁਰੰਗ ਦੇ ਹੇਠਾਂ ਜਾਂਦੀਆਂ ਪੌੜੀਆਂ ਉਤਰ ਗਈ। ਪੁਜਾਰੀ ਦੇ ਪੁਜਾਰੀ ਨੇ ਗੋਲਕ ਦੁਬਾਰਾ ਉਸ ਉੱਪਰ ਖਿਸਕਾ ਦਿੱਤਾ ਤੇ ਦੋਵੇਂ ਬਲਦ ਖੋਲ ਆਪਣੇ ਘਰ ਵੱਲ ਲੈ ਗਿਆ। ਰਸਤੇ ਵਿੱਚ ਕੋਈ ਪੁੱਛਦਾ ਤਾਂ ਕਹਿ ਦਿੰਦਾ ਉਹ ਬਲਦਾਂ ਨੂੰ ਚਰਾਉਣ ਲਈ ਇੱਧਰ ਲੈ ਕੇ ਆਇਆ ਸੀ। ਕਰ ਲਿਆ ਉਸਨੇ ਬਾਕੀ ਪਸ਼ੂਆਂ ਕੋਲੇ ਉਹਨਾਂ ਨੂੰ ਬੰਨ੍ਹ ਦਿੱਤਾ ਤੇ ਚਾਰਾ ਪਾਇਆ। ਡੋਰਾ ਜਦ ਪੌੜੀਆਂ ਹੇਠਾਂ ਉਤਰ ਗਈ ਤਾਂ ਦੇਖਿਆ ਕਿ ਬਹੁਤ ਵੱਡਾ ਹਾਲ ਕਮਰਾ ਤੇ ਜਿਸ ਵਿੱਚ ਇੱਕ ਬੈੱਡ ਉੱਪਰ ਰਾਣਾ ਪ੍ਰਤਾਪ ਬੈਠਾ, ਉਸਦੇ ਇੱਕ ਪਾਸੇ ਕੁਰਸੀ ਤੇ ਕੰਵਰ ਪ੍ਰਤਾਪ ਬੈਠਾ ਸੀ। ਅੰਮਾ ਉੱਥੇ ਹੀ ਇੱਕ ਨੁੱਕਰੇ ਇੱਕ ਸਟੋਵ ਉੱਪਰ ਖਾਣਾ ਬਣਾ ਰਹੀ ਸੀ। ਡੋਰਾ ਨੂੰ ਦੇਖ ਕੁੰਵਰ ਪ੍ਰਤਾਪ ਉਤਸੁਕਤਾ ਨਾਲ ਉੱਠ ਕੇ ਉਸ ਕੋਲੇ ਆਇਆ ਤੇ ਉਸ ਨੂੰ ਪੁੱਛਿਆ ਕਿ ਉਹ ਕਿੱਥੇ ਚਲੀ ਗਈ ਸੀ। ਡੋਰਾ ਨੇ ਆਪਣੇ ਘਰ ਜਾਣ ਵਾਲੀ ਗੱਲ ਦੱਸੀ ਤੇ ਉਹਨਾਂ ਨੂੰ ਪੁੱਛਿਆ ਕਿ ਇੱਥੇ ਕਿਵੇਂ ਨੇ, ਇਹ ਸੁਰੰਗ ਕਿੱਥੋਂ ਆਈ? ਤਾਂ ਵੱਡੇ ਨਵਾਬ ਨੇ ਡੋਰਾ ਨੂੰ ਦੱਸਿਆ, ਇਹ ਸੁਰੰਗ ਉਸਦੇ ਪਿਤਾ ਨੇ ਬਣਾਈ ਸੀ ਕੁਝ ਜ਼ਰੂਰੀ ਕੰਮਾਂ ਲਈ, ਪਰ ਅੱਜ ਉਹਨਾਂ ਦੇ ਲੁਕਣ ਲਈ ਕੰਮ ਆ ਰਹੀ ਹੈ, ਜੋ ਕਿ ਪੁਜਾਰੀ ਜੀ ਨੂੰ ਉਹਨਾਂ ਦੇ ਪਿਤਾ ਨੇ ਹੀ ਸੰਭਾਈ ਸੀ, ਪਰ ਉਸ ਨੂੰ ਖੁਦ ਇਸ ਬਾਰੇ ਨਹੀਂ ਪਤਾ ਸੀ। ਫਿਰ ਅੰਮਾ ਨੇ ਡੋਰਾ ਨੂੰ ਬਿਠਾ ਕੇ ਦੱਸਿਆ ਕਿ ਉਹ ਇੱਥੇ ਉਹਨਾਂ ਦੇ ਹਾਲ ਜਾਣਨ ਲਈ ਆਈ ਸੀ, ਪਰ ਹਵੇਲੀ ਦੇ ਬਾਹਰ ਸਾਰਾ ਕੁਝ ਬਦਲ ਰਿਹਾ ਦੇਖ ਉਹ ਅੰਦਰ ਨਾ ਜਾ ਸਕੀ। ਅਖੀਰ ਉਹ ਮੰਦਰ ਚਲੀ ਆਈ, ਜਿੱਥੇ ਕੁੰਵਰ ਪ੍ਰਤਾਪ ਤੇ ਉਹਨਾਂ ਦੇ ਪਿਤਾ ਜੀ ਨਾਲ ਬੈਠੇ ਦੇਖਿਆ ਤੇ ਦੁਰਗਾ ਵਾਲੀ ਗੱਲ ਪਤਾ ਲੱਗੀ। ਉਸ ਵਕਤ ਰਾਣਾ ਪ੍ਰਤਾਪ ਕੁੰਵਰ ਤੇ ਯਕੀਨ ਨਹੀਂ ਕਰ ਰਿਹਾ ਸੀ ਤਾਂ ਅੰਮਾ ਨੇ ਦੱਸਿਆ ਕਿ ਉਸ ਕੋਲੇ ਵੱਡੀ ਮਾਨਕਲ ਮਾਲਕਨ ਦੇ ਗਹਿਣੇ ਹਨ, ਜਿਨ੍ਹਾਂ ਨੂੰ ਵੇਖ ਕੇ ਵੱਡੇ ਨਵਾਬ ਨੂੰ ਯਕੀਨ ਆ ਜਾਊ। ਜਦ ਉਹ ਖੂਹ ਵੱਲ ਗਹਿਣੇ ਲੈਣ ਲਈ ਗਈ, ਉਸ ਵਕਤ ਪੂਰੇ ਇਲਾਕੇ ਵਿੱਚ ਦੁਰਗਾ ਨੇ ਆਪਣੀ ਦਹਿਸ਼ਤ ਫੈਲਾਉਣੀ ਸ਼ੁਰੂ ਕਰਤਾ। ਉਹ ਭੱਜ ਕੇ ਮੰਦਰ ਵਾਪਸ ਆਏ, ਜਿੱਥੇ ਅੰਮਾ ਨੇ ਪੁਜਾਰੀ ਜੀ ਨੂੰ ਸੁਰੰਗ ਦਾ ਲੋਕ ਖੋਲ੍ਹਣ ਲਈ ਕਿਹਾ ਤਾਂ ਰਾਣਾ ਪ੍ਰਤਾਪ ਵੀ ਸੁਰੰਗ ਬਾਰੇ ਸੁਣ ਹੈਰਾਨ ਹੋ ਗਿਆ ਸੀ।
ਸੁਰੰਗ ਹੇਠਾਂ ਜਾ ਅੰਮਾ ਨੇ ਰਾਣਾ ਪ੍ਰਤਾਪ ਨੂੰ ਕਿਹਾ, ਕਈ ਵਾਰੀ ਇੱਥੇ ਉਸਦੇ ਪਿਤਾ ਮਾਤਾ ਨਾਲ ਇੱਥੇ ਆ ਚੁੱਕੀ ਹੈ ਤੇ ਰਾਣਾ ਪ੍ਰਤਾਪ ਨੂੰ ਉੱਥੇ ਲੱਗੀਆਂ ਆਪਣੇ ਮਾਂ-ਬਾਪ ਦੀਆਂ ਫੋਟੋਆਂ ਦੇਖ ਕੁਝ ਯਕੀਨ ਹੋਣ ਲੱਗਿਆ। ਉੱਥੇ ਪਈ ਹਰ ਚੀਜ਼ ਬਾਰੇ ਅੰਮਾ ਜਾਣਦੀ ਸੀ। ਡੋਰਾ ਵੀ ਉੱਠ ਕੇ ਫੋਟੋਆਂ ਦੇਖਣ ਲੱਗੀ ਤੇ ਅੰਮਾ ਨੂੰ ਪੁੱਛਿਆ ਕਿ ਉਹ ਰਾਣਾ ਪ੍ਰਤਾਪ ਤੇ ਮਾਤਾ-ਪਿਤਾ ਨੂੰ ਕਿਵੇਂ ਜਾਣਦੀ ਸੀ। ਇਸ ਤੇ ਅੰਮਾ ਨੇ ਦੱਸਿਆ, ਉਹ ਵੀ ਕਿਸੇ ਦਿਨ ਹਵੇਲੀ 'ਚ ਕੰਮ ਕਰਦੀ ਸੀ ਤੇ ਰਾਣਾ ਪ੍ਰਤਾਪ ਦੇ ਮਾਂ-ਬਾਪ ਦੀ ਸਭ ਤੋਂ ਵੱਡੀ ਵਫਾਦਾਰ ਸੀ, ਪਰ ਦੁਰਗਾ ਦੇ ਪੈਰ ਪੈਂਦਿਆਂ ਹੀ ਉਹ ਕੁਝ ਮਹੀਨਿਆਂ 'ਚ ਚੱਲ ਵਸੇ ਤੇ ਉਸ ਨੂੰ ਵੀ ਇੱਕ ਦੋ ਇਲਜ਼ਾਮਾਂ 'ਚ ਫਸਾ ਦਿੱਤਾ। ਹੌਲੀ-ਹੌਲੀ ਰਾਣਾ ਪ੍ਰਤਾਪ ਦੇ ਉੱਥੋਂ ਹਵੇਲੀ 'ਚੋਂ ਕਢਾ ਦਿੱਤਾ ਗਿਆ। ਮੇਰੇ ਹੀ ਪੁੱਤ ਮੰਗਲ ਨੂੰ ਆਪਣੀ ਗਲਤ ਕੰਮਾਂ ਲਈ ਵਰਤਿਆ। ਫਿਰ ਡੋਰਾ ਨੇ ਅੰਮਾ ਨੂੰ ਮੰਗਲ ਬਾਰੇ ਦੱਸਿਆ ਤਾਂ ਉਹ ਵੀ ਉਸਦੇ ਵਾਪਸ ਆਉਣ ਤੇ ਖੁਸ਼ ਹੋਈ। ਕੁੰਵਰ ਪ੍ਰਤਾਪ ਨੇ ਡੋਰਾ ਨੂੰ ਹੱਥ ਜੋੜ ਮਾਫੀ ਮੰਗੀ ਤੇ ਕਿਹਾ, ਉਸਨੇ ਵੀ ਡੋਰਾ ਨੂੰ ਆਪਣੇ ਕੰਮ ਲਈ ਵਰਤਿਆ ਸੀ, ਪਰ ਉਸ ਕੋਲੇ ਉਦੋਂ ਕੋਈ ਹੋਰ ਰਾਹ ਨਹੀਂ ਸੀ। ਉਹ ਇਕੱਲਾ ਸੀ, ਜਿਸ ਕਾਰਨ ਉਸਨੇ ਸ਼ਿਕਾਰ ਖੇਡਦੇ ਡੋਰਾ ਨਾਲ ਮੁਲਾਕਾਤ ਕੀਤੀ ਤੇ ਉਸ ਨਾਲ ਜੋ ਬਦਤਮੀਜ਼ੀ ਕਰੀ ਉਸ ਦੀ ਵੀ ਮਾਫੀ ਮੰਗੀ। ਡੋਰਾ ਨੇ ਕਿਹਾ, ਕੋਈ ਗੱਲ ਨਹੀਂ, ਤੁਹਾਨੂੰ ਮਦਦ ਦੀ ਲੋੜ ਸੀ ਪਰ ਤਰੀਕਾ ਗਲਤ ਸੀ। ਚਲੋ ਜੋ ਹੈ ਸੋ ਹੋਇਆ, ਪਰ ਹੁਣ ਇਹ ਦੱਸੋ ਕਿ ਕਰਨਾ ਕੀ ਹੈ ਤੇ ਕਦੋਂ ਤੱਕ ਅਸੀਂ ਇੱਥੇ ਰਹਾਂਗੇ। ਅੰਮਾ ਨੇ ਡੋਰਾ ਨੂੰ ਦੱਸਿਆ ਕਿ ਹੁਣ ਦੁਰਗਾ ਬਹੁਤ ਕੁਝ ਕਰ ਰਹੀ ਹੈ। ਉਸਨੇ ਆਪਣੇ ਕਬੀਲੇ ਖਤਮ ਕਰਨ ਦਾ ਹੁਕਮ ਦਿੱਤਾ ਹੋਇਆ ਤੇ ਆਸ-ਪਾਸ ਦੇ ਸਭ ਕਬੀਲੇ ਵਾਲੇ ਬਰਬਾਦ ਕਰ ਦਿੱਤੇ ਹਨ। ਡੋਰਾ ਨੇ ਕਿਹਾ, ਕਿਉਂ, ਇਸ ਤਰ੍ਹਾਂ ਕਿਉਂ? ਤਾਂ ਕੁੰਵਰ ਨੇ ਕਿਹਾ, ਹੋ ਸਕਦਾ ਉਹ ਤੇਰਾ ਕਰਕੇ ਅਜਿਹਾ ਕਰ ਰਹੀ ਹੋਵੇ ਤਾਂ ਕਿ ਆਪਣੇ ਚੋਂ ਕੋਈ ਦੁਬਾਰਾ ਹਵੇਲੀ ਦਾਖਲ ਨਾ ਹੋ ਸਕੇ। ਫਿਰ ਡੋਰਾ ਨੇ ਦੇਖਿਆ ਦੱਸਿਆ, ਇਸ ਕਰਕੇ ਹੀ ਉਸਦੇ ਗੱਡੇ ਨੂੰ ਅੱਗ ਲਗਾ ਦਿੱਤੀ ਗਈ ਸੀ। ਰਾਣਾ ਪ੍ਰਤਾਪ ਨੇ ਡੋਰਾ ਨੂੰ ਕਿਹਾ ਕਿ ਉਹ ਆਪਣੇ ਘਰ ਹੀ ਚਲੀ ਜਾਵੇ ਤਾਂ ਜੋ ਉਹਨਾਂ ਕਾਰਨ ਉਸ ਨੂੰ ਹੋਰ ਮੁਸ਼ਕਲ ਨਾ ਆ ਜਾਵੇ। ਪਰ ਡੋਰਾ ਨੇ ਕਿਹਾ, ਹੁਣ ਤਾਂ ਗੱਲ ਉਸਦੇ ਕਬੀਲੇ ਤੇ ਆ ਗਈ ਹੈ, ਹੁਣ ਉਸਦਾ ਜਾਣਾ ਤਾਂ ਬਣਦਾ ਹੀ ਨਹੀਂ, ਉਹ ਹਰ ਹਾਲ 'ਚ ਦੁਰਗਾ ਦਾ ਸਾਹਮਣਾ ਕਰੇਗੀ। ਫਿਰ ਉਹ ਅੰਮਾ ਨਾਲ ਖਾਣਾ ਬਣਾਉਣ 'ਚ ਮਦਦ ਕਰਨ ਲੱਗੀ। ਖਾਣਾ ਖਾ ਕੇ ਕੁਝ ਦੇਰ ਲਈ ਸੋਚਣ ਲੱਗੇ ਕੀ ਕੀਤਾ ਜਾਵੇ। ਰਾਣਾ ਪ੍ਰਤਾਪ ਨੂੰ ਖਿਆਲ ਆਇਆ ਕਿ ਕਿਉਂ ਨਾ ਪੁਜਾਰੀ ਜੀ ਨਾਲ ਗੱਲ ਕੀਤੀ ਜਾਵੇ। ਸਾਰਿਆਂ ਨੇ ਹਾਮੀ ਭਰੀ ਤੇ ਪੁਜਾਰੀ ਜੀ ਦੇ ਮੰਦਰ ਆਉਣ ਦਾ ਸਮਾਂ ਦੇਖਣ ਲੱਗੇ। ਜਦ ਸਹੀ ਸਮਾਂ ਹੋਇਆ ਤਾਂ ਪੂਜਾ ਕਰਦੇ ਪੁਜਾਰੀ ਜੀ ਦੀ ਘੰਟੀ ਵਜਾਉਣ ਦੀ ਆਵਾਜ਼ ਸੁਣ ਡੋਰਾ ਉੱਪਰ ਆਈ। ਉਸਨੇ ਆਪ ਹੀ ਗੋਲਕ ਖਿਸਕਾ ਕੇ ਉੱਥੇ ਰੱਖ ਦਿੱਤੀ ਤੇ ਬੈਠ ਕੇ ਗੋਲਕ ਹੇਠੋਂ ਮੂੰਹ ਬਾਹਰ ਕੱਢਿਆ। ਪੁਜਾਰੀ ਜੀ ਨੂੰ ਕੋਲ ਆਉਣ ਲਈ ਕਿਹਾ। ਪੁਜਾਰੀ ਜੀ ਵੀ ਗੋਲਕ ਕੋਲੇ ਬੈਠ ਗਏ ਤੇ ਗੱਲ ਸੁਣਨ ਲੱਗੇ ਤਾਂ ਡੋਰਾ ਨੇ ਕਿਹਾ ਕਿ ਇੱਥੇ ਅਸੀਂ ਕਿੰਨਾ ਕੁ ਚਿਰ ਰੁਕਾਂਗੇ, ਕੋਈ ਆਪਣੇ ਘਰ ਦੇ ਆਸ-ਪਾਸ ਸਾਡੇ ਰਹਿਣ ਦਾ ਇੰਤਜ਼ਾਮ ਕਰ ਦਿਓ ਤਾਂ ਜੋ ਉਹਨਾਂ ਦੀ ਹਵੇਲੀ ਦੀ ਖਬਰਸਾਰ ਰਹੇ। ਪੁਜਾਰੀ ਨੇ ਕਿਹਾ ਕਿ ਉਹ ਆਪ ਹੀ ਉਹਨਾਂ ਨੂੰ ਇਹ ਦੱਸਣ ਵਾਲਾ ਸੀ। ਉਹਨਾਂ ਦੇ ਘਰ ਦੇ ਬਿਲਕੁਲ ਨਾਲ ਵਾਲਾ ਘਰ ਅੱਜ ਸਵੇਰੇ ਹੀ ਖਾਲੀ ਹੋਇਆ ਤੇ ਉਸਦਾ ਮੈਂਬਰ ਦੁਰਗਾ ਤੋਂ ਤੰਗ ਆ ਪਿੰਡ ਛੱਡ ਜਾ ਚੁੱਕਾ ਤੇ ਬਾਕੀ ਪਿੰਡ ਵਾਲੇ ਵੀ ਪਰੇਸ਼ਾਨ ਹੀ ਹਨ। ਉਹ ਉਹਨਾਂ ਦਾ ਇੱਥੇ ਜਾਣ ਦਾ ਇੰਤਜ਼ਾਮ ਕਰਕੇ ਆਇਆ, ਪਰ ਆਪਣੀ ਦਿੱਖ ਥੋੜ੍ਹੀ ਬਦਲ ਲੈਣ। ਬਾਕੀ ਵੀ ਡੋਰਾ ਦੇ ਮਗਰ ਖੜੇ ਸੁਣ ਰਹੇ ਸਨ ਤਾਂ ਕੁੰਵਰ ਨੇ ਡੋਰਾ ਨੂੰ ਅੰਦਰ ਕਰ ਕਿਹਾ ਕਿ ਉਹ ਆਪਣਾ ਕਾਫਿਲੇ ਵਾਲਾ ਹੁਲੀਆ ਬਦਲ ਲੈਣ। ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ। ਅੰਮਾ ਤੇ ਡੋਰਾ ਨੇ ਆਪਣੀਆਂ ਬਾਹਾਂ 'ਚ ਪਾਏ ਵੱਡੇ-ਵੱਡੇ ਕੜੇ ਉਤਾਰ ਪਾਸੇ ਰੱਖ ਦਿੱਤੇ। ਕੁਝ ਹੋਰ ਜ਼ਰੂਰੀ ਬਦਲਾਵ ਕਰ ਆਪਣੇ ਆਪ ਨੂੰ ਪਿੰਡ ਦੀਆਂ ਆਮ ਔਰਤਾਂ ਵਾਂਗ ਬਣਾ ਲਿਆ।
ਕੁੰਵਰ ਨੇ ਵੀ ਆਪਣੇ ਉਤਲੇ ਮਹਿੰਗੇ ਕੱਪੜੇ ਉਤਾਰ ਦਿੱਤੇ ਤੇ ਹੇਠਲੇ ਸਾਦੇ ਕੱਪੜਿਆਂ 'ਚ ਥੋੜ੍ਹਾ ਬੇਢੰਗਾ ਕਰ ਲਿਆ, ਪਰ ਰਾਣਾ ਪ੍ਰਤਾਪ ਦਾ ਸਾਰਾ ਲਿਬਾਸ ਹੀ ਸ਼ਾਹੀ ਸੀ, ਤਾਂ ਕਰਕੇ ਉਸਨੇ ਕੁਝ ਘੰਟੇ ਉੱਥੇ ਹੀ ਰੁਕਣ ਦਾ ਫੈਸਲਾ ਕੀਤਾ। ਉਹ ਤਿੰਨੋਂ ਬਾਹਰ ਨਿਕਲੇ ਤਾਂ ਪੁਜਾਰੀ ਜੀ ਨੇ ਉਹਨਾਂ ਨੂੰ ਘਰ ਦਾ ਪਤਾ ਦੱਸ ਦਿੱਤਾ ਤੇ ਕਿਹਾ ਕਿ ਉਹ ਰਾਣਾ ਪ੍ਰਤਾਪ ਨੂੰ ਆਪ ਲੈ ਕੇ ਆਊ। ਉਹ ਵੀ ਆਮ ਪਿੰਡ ਦੇ ਲੋਕ ਬਣ ਕੇ ਘਰ ਵੱਲ ਨੂੰ ਚੱਲ ਪਏ। ਪੁਜਾਰੀ ਜੀ ਲਿਆਂਦੇ ਭਾਂਡਿਆਂ ਵਿੱਚ ਪਾਣੀ ਭਰ ਉਸ ਦਾ ਇੱਕ ਊਠ ਨਾਲ ਰਸਤੇ ਵਿੱਚੋਂ ਲੰਘ ਰਹੇ। ਕੁਝ ਲੋੜੀਂਦਾ ਸਮਾਨ ਪੁਜਾਰੀ ਜੀ ਨੇ ਪਹਿਲਾਂ ਹੀ ਉੱਥੇ ਘਰ ਵਿੱਚ ਰੱਖ ਦਿੱਤਾ ਸੀ। ਘਰ ਜਾ ਕੇ ਉਹ ਜ਼ਿਆਦਾ ਸਮਾਂ ਅੰਦਰ ਹੀ ਰੁਕੇ। ਅੰਮਾ ਤੇ ਡੋਰਾ ਵਿਹੜੇ ਵਿੱਚ ਨਿਕਲ ਘੁੰਗਟ ਵਿੱਚ ਹੀ ਕੰਮ ਕਰਨ ਜਾਂਦੀਆਂ। ਸ਼ਾਮ ਨੂੰ ਪੁਜਾਰੀ ਜੀ ਰਾਣਾ ਪ੍ਰਤਾਪ ਨੂੰ ਵੀ ਹੋਰ ਕੱਪੜੇ ਪਵਾ ਉੱਥੋਂ ਲੈ ਆਏ ਤੇ ਘਰ ਆ ਉਹਨਾਂ ਨੂੰ ਵੀ ਸੌਖਾ ਸਾਹ ਆਇਆ। ਪੁਜਾਰੀ ਜੀ ਨੇ ਵੀ ਉਹਨਾਂ ਨੂੰ ਜ਼ਿਆਦਾ ਸਮਾਂ ਕਮਰਿਆਂ ਅੰਦਰ ਰਹਿ ਕੇ ਸਹੀ ਮੌਕੇ ਦੀ ਤਲਾਸ਼ ਦਾ ਇੰਤਜ਼ਾਰ ਕਰਨ ਲਈ ਕਿਹਾ। ਉਹਨਾਂ ਨੇ ਪੁਜਾਰੀ ਜੀ ਨੂੰ ਵਾਅਦਾ ਕੀਤਾ ਕਿ ਉਹ ਕੋਈ ਕਾਹਲ ਨਹੀਂ ਕਰਨਗੇ, ਆਮ ਲੋਕਾਂ ਵਾਂਗ ਜੀਵਨ ਜਿਉਣ ਲੱਗੇ। ਦੋ ਚਾਰ ਦਿਨ ਇਸੇ ਤਰ੍ਹਾਂ ਹੀ ਨਿਕਲੇ। ਉਹ ਆਮ ਲੋਕਾਂ ਵਾਂਗ ਆਪਣੇ ਦਿਨ ਹੰਢਾ ਰਹੇ ਸਨ। ਇੱਕ ਦਿਨ ਡੋਰਾ ਪਾਣੀ ਭਰਨ ਲਈ ਘੜਾ ਲੈ ਕੇ ਬਾਹਰ ਸਾਂਝੀ ਥਾਂ ਤੇ ਲੱਗੇ ਖੂਹ ਤੇ ਆਈ ਤਾਂ ਉਸਨੇ ਸੁਣਿਆ ਕਿ ਹਵੇਲੀ ਵਿੱਚ ਸਮਾਗਮ ਰੱਖਿਆ ਗਿਆ ਹੈ, ਜਿਸ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਕਾਫੀ ਵੱਡਾ ਸਮਾਗਮ ਹੈ ਤੇ ਕੁਝ ਵੱਡੀਆਂ ਹਸਤੀਆਂ ਵੀ ਆ ਰਹੀਆਂ ਹਨ। ਡੋਰਾ ਨੇ ਘਰ ਆ ਸਾਰਿਆਂ ਨਾਲ ਗੱਲ ਕਰੀ, ਉਹਨਾਂ ਨੂੰ ਸਮਾਗਮ ਬਾਰੇ ਦੱਸਿਆ ਤੇ ਕਿਹਾ ਇਸ ਵਾਰ ਵੀ ਉਹ ਕਿਸੇ ਤਰੀਕੇ ਹਵੇਲੀ ਵਿੱਚ ਦਾਖਲ ਹੋਵੇਗੀ ਤੇ ਹੋਰ ਕੋਈ ਤਰੀਕਾ ਨਹੀਂ। ਉਹਨਾਂ ਦੇ ਗੁਆਂਢ ਵਿੱਚ ਹੀ ਇੱਕ ਨਾਚ ਕਰਨ ਵਾਲੀ ਟੀਮ ਸੀ, ਜਿਨ੍ਹਾਂ ਨੂੰ ਹਵੇਲੀ ਦੇ ਸਮਾਗਮ ਵਿੱਚ ਨਾਚ ਲਈ ਬੁਲਾਇਆ ਗਿਆ ਸੀ। ਡੋਰਾ ਉਹਨਾਂ ਨੂੰ ਰੋਜ਼ ਅਭਿਆਸ ਕਰਦਿਆਂ ਵੇਖਦੀ ਸੀ। ਉਸਨੇ ਉਹਨਾਂ ਕੋਲੇ ਜਾਣ ਦਾ ਫੈਸਲਾ ਕੀਤਾ। ਉਹ ਉਹਨਾਂ ਵੱਲ ਚਲੀ ਗਈ। ਕੁਝ ਸਮਾਂ ਉਸਨੇ ਉਹਨਾਂ ਨੂੰ ਆਪਣਾ ਅਭਿਆਸ ਕਰਦੇ ਦੇਖਿਆ। ਜਦ ਉਹ ਆਪਣਾ ਅਭਿਆਸ ਖਤਮ ਕਰ ਇੱਕਦਮ ਕਰ ਬੈਠੇ ਲੈਣ ਤਾਂ ਡੋਰਾ ਨੇ ਨੱਚਣ ਵਾਲੀ ਲੜਕੀ ਕੋਲੇ ਗਈ। ਉਸ ਨੂੰ ਕਿਹਾ ਕਿ ਉਹ ਵੀ ਉਹਨਾਂ ਨਾਲ ਨਾਚ ਕਰਨਾ ਚਾਹੁੰਦੀ ਹੈ। ਤਾਂ ਲੜਕੀ ਨੇ ਵਜ੍ਹਾ ਪੁੱਛੀ ਤਾਂ ਡੋਰਾ ਨੇ ਕਿਹਾ ਕਿ ਉਸ ਨੂੰ ਕੰਮ ਚਾਹੀਦਾ ਸੀ, ਜੇ ਉਹ ਚਾਹੁਣ ਤਾਂ। ਪੁੱਛਣ ਤੇ ਉਸ ਨੂੰ ਵੀ ਪਤਾ ਚੱਲਿਆ ਕਿ ਹਵੇਲੀ ਹੀ ਜਾਣਗੇ ਤੇ ਨਾਚ ਪ੍ਰਤੀਯੋਗਤਾ ਵਿੱਚ ਹਿੱਸਾ ਲੈਣ ਵਾਲੇ ਹਨ, ਜਿਸ ਲਈ ਕੋਈ ਵਿਸ਼ੇਸ਼ ਇਨਾਮ ਵੀ ਰੱਖਿਆ ਹੋਇਆ ਹੈ। ਉਹਨਾਂ ਨੇ ਕੁਝ ਸੋਚ ਡੋਰਾ ਨੂੰ ਕਿਹਾ ਕਿ ਠੀਕ ਹੈ, ਤੂੰ ਵੀ ਕੁਝ ਡਾਂਸ ਕਰਕੇ ਵਿਖਾ, ਫਿਰ ਉਹ ਫੈਸਲਾ ਲੈਣਗੇ। ਉਹਨਾਂ ਨੇ ਆਪਣੇ ਸੰਗੀਤ ਵਜਾਉਣਾ ਸ਼ੁਰੂ ਕੀਤਾ, ਨਾਲ ਨਾਲ ਰਾਜਸਥਾਨੀ ਗਾਣਾ ਗਾਉਣ ਲੱਗੇ। ਡੋਰਾ ਨੇ ਵੀ ਕੁਝ ਸਮਾਂ ਆਪਣੇ ਡਾਂਸ ਦੇ ਜਲਵੇ ਦਿਖਾਏ। ਉਹਨਾਂ ਨੂੰ ਡੋਰਾ ਦਾ ਨਾਚ ਪਸੰਦ ਆਇਆ ਤੇ ਉਸ ਨੂੰ ਆਪਣੀ ਟੀਮ ਵਿੱਚ ਸ਼ਾਮਲ ਹੋਣ ਲਈ ਕਿਹਾ। ਡੋਰਾ ਉਹਨਾਂ ਦਾ ਧੰਨਵਾਦ ਕਰਦਿਆਂ ਵਾਪਸ ਘਰ ਆ ਗਈ। ਡੋਰਾ ਹੁਣ ਉਸ ਲੜਕੀ ਨਾਲ ਨੱਚਣ ਦਾ ਅਭਿਆਸ ਕਰਦੀ ਰਹਿੰਦੀ। ਉਹ ਵੱਖ-ਵੱਖ ਥਾਵਾਂ ਤੇ ਜਾ ਆਪਣਾ ਨਾਚ ਕਰਦੀਆਂ। ਪਰ ਇੱਕ ਦਿਨ ਡੋਰਾ ਅੰਮਾ ਨਾਲ ਘਰ ਕੰਮ ਕਰਾ ਰਹੀ ਸੀ ਤਾਂ ਅੰਮਾ ਨੇ ਉਸ ਨੂੰ ਕਿਹਾ, ਡੋਰਾ, मन्ने नहीं लगता कि इस बार हवेली जाना इतना आसान होगा। पहले बात और थी, अब और है। अब तो राज भी दुर्गा का है। ਤਾਂ ਡੋਰਾ ਨੇ ਕਿਹਾ, नहीं अम्मा, फिक्र मत करो, हम कोशिश तो कर सकते हैं। कुंवर प्रताप, अम्मा ठीक कह रही है डोरा, यह भी तो हो सकता दुर्गा ने अपने मनोरंजन के साथ साथ हमें पकड़ने की योजना बनाई हो। डोरा, हाँ, ये तो मैंने सोचा ना।
ਅੰਮਾ, ਕੋਈ ਬਾਤ ਨਹੀਂ, ਹਮ ਕੁਝ ਔਰ ਸੋਚेंगे। ਇੰਨੇ ਰਾਣਾ ਪ੍ਰਤਾਪ ਵੀ ਉਹਨਾਂ ਦੀਆਂ ਗੱਲਾਂ ਸੁਣ ਉਹਨਾਂ ਨੂੰ ਆਵਾਜ਼ ਮਾਰ ਅੰਦਰ ਬੁਲਾ ਲੈਂਦਾ। ਸਾਰੇ ਅੰਦਰ ਬੈਠ ਗਏ। ਰਾਣਾ ਪ੍ਰਤਾਪ ਉਹਨਾਂ ਨੂੰ ਕਹਿੰਦਾ, हवेली जाने से पहले यह तो सोचो वहां जाकर करना क्या है। डोरा, बड़े नवाब शाह, हम भी यही सोच रहे, इस बार पहले कोई प्लान किया जाए और प्लान के हिसाब से ही हम कुछ कर पाएंगे। राणा प्रताप, तो क्या तुम्हारे पास कोई प्लान है? डोरा, फिलहाल तो मैंने ये सोचा कि हमें से कोई ही भी हवेली नहीं जा सकता, अगर एक भी चला गया तो सब पकड़े जाएंगे। इसलिए मैं उस नाचने वाली टीम में शामिल हुई थी ताकि उनकी कोई मदद ले सकूं और समागम में भी तो अभी दो दिन बाकी हैं। कंवर प्रताप, पर वो हमारी मदद क्यों करेंगे? डोरा, उसी की वजह तो जाननी है, उनके साथ रहकर ही पता चलेगा। राणा प्रताप, ठीक है, तुम जाओ और अपना ख्याल रखना, तब तक हम कुछ और सोचते हैं। डोरा, जी नवाब शाह। ਡੋਰਾ ਫਿਰ ਆਪਣੀ ਟੀਮ ਕੋਲ ਚਲੀ ਗਈ ਤੇ ਉਹਨਾਂ ਨਾਲ ਨਾਚ ਨੱਚਣ ਲੱਗੀ, ਅਭਿਆਸ ਕਰਨ ਲੱਗੀ। ਡੋਰਾ ਕੁਝ ਸਮਾਂ ਟੀਮ ਨਾਲ ਰਹੀ। ਜੋ ਲੜਕੀ ਉਸ ਟੀਮ ਵਿੱਚ ਸੀ, ਉਸ ਤੋਂ ਡੋਰਾ ਨੇ ਜਾਣਨਾ ਚਾਹਿਆ ਕਿ ਤੁਸੀਂ ਹਵੇਲੀ ਹੀ ਕਿਉਂ ਨਾਚ ਲਈ ਜਾਣਾ ਚਾਹੁੰਦੇ ਹੋ, ਤਾਂ ਉਹਨਾਂ ਨੇ ਦੱਸਿਆ, ਇੱਕ ਤਾਂ ਇਹ ਉਹਨਾਂ ਦਾ ਪੇਸ਼ਾ ਹੀ ਹੈ ਤੇ ਰੋਟੀ ਵੀ ਹੈ, ਦੂਸਰਾ ਹਵੇਲੀ ਵਿੱਚ ਨਾਚ ਮੁਕਾਬਲਾ ਵੀ ਰੱਖਿਆ ਜਿਸ ਵਿੱਚ ਜੇਤੂ ਨੂੰ ਪੰਜਾਹ ਹਜ਼ਾਰ ਰੁਪਏ ਦਿੱਤੇ ਜਾਣਗੇ। ਜੇਕਰ ਉਹ ਸਾਨੂੰ ਮਿਲ ਜਾਣ ਤਾਂ ਅਸੀਂ ਆਪਣਾ ਕੋਈ ਹੋਰ ਕੰਮ ਵੀ ਚਲਾ ਸਕਦੇ ਹਾਂ। ਨੱਚਣਾ ਸੌਖਾ ਨਹੀਂ ਪਿਆ, ਹੱਡੀਆਂ ਵੀ ਤੁੜਾਓ, ਕਿਸੇ ਦਾ ਮਨੋਰੰਜਨ ਵੀ ਕਰੋ। ਤਾਂ ਡੋਰਾ ਨੇ ਉਸ ਨੂੰ ਕਿਹਾ, ਬਸ ਪੰਜਾਹ ਹਜ਼ਾਰ ਉਹਨਾਂ ਲਈ ਕਾਫੀ ਹੋਵੇਗਾ ਇਹਨਾਂ ਜਾਣਿਆਂ ਲਈ। ਤਾਂ ਉਸ ਲੜਕੀ ਨੇ ਕਿਹਾ, ਉਹ ਸਾਰੇ ਹੀ ਚਾਹੁੰਦੇ ਨੇ ਕਿ ਕੋਈ ਰੋਜ਼ਾਨਾ ਵਾਲਾ ਰੁਜ਼ਗਾਰ ਸ਼ੁਰੂ ਕਰ ਲੈਣ ਤੇ ਜੇਕਰ ਪੰਜਾਹ ਹਜ਼ਾਰ ਨਾਲ ਉਹਨਾਂ ਦੀ ਕੋਈ ਦੁਕਾਨ ਵੀ ਪੈ ਜਾਵੇ ਤਾਂ ਉਹਨਾਂ ਲਈ ਬਹੁਤ ਹੋਵੇਗਾ। ਨੱਚਣ ਵਾਲਾ ਕੰਮ ਤਾਂ ਕਦੇ-ਕਦੇ ਹੀ ਹੁੰਦਾ, ਬਾਕੀ ਦੇ ਦਿਨ ਤਾਂ ਪਰੇਸ਼ਾਨ ਹੁੰਦੇ ਹਨ ਤੇ ਨੱਚਣ ਦਾ ਪੇਸ਼ਾ ਹੋਣ ਕਰਕੇ ਉਸਦੇ ਘਰ ਵਾਲੇ ਨੂੰ ਕੋਈ ਕੰਮ ਤੇ ਵੀ ਨਹੀਂ ਰੱਖਦਾ। ਇਹ ਕਹੇ ਕਿ ਉਹ ਉਦਾਸ ਜਿਹੀ ਹੋ ਗਈ। ਡੋਰਾ ਨੇ ਬਾਕੀਆਂ ਵੱਲ ਦੇਖਿਆ, ਉਹ ਵੀ ਉਦਾਸ ਚਿਹਰੇ ਵੱਲ ਬੇਵਸੀ ਨਾਲ ਉਹਨਾਂ ਵੱਲ ਦੇਖ ਰਹੇ ਸੀ। ਡੋਰਾ ਨੇ ਉਹਨਾਂ ਨੂੰ ਹੌਸਲਾ ਦੇ ਕੇ ਕਿਹਾ, ਸਭ ਠੀਕ ਹੋ ਜਾਵੇਗਾ। ਉਹ ਘਰ ਵਾਪਸ ਆ ਗਈ ਤੇ ਘਰ ਨੇੜੇ ਹੀ ਤਾਂ ਸੀ, ਸ਼ਾਮ ਹੋ ਚੁੱਕੀ ਸੀ। ਡੋਰਾ ਨੇ ਅੰਦਰ ਬੈਠ ਸਾਰਿਆਂ ਨੂੰ ਉਹਨਾਂ ਦੀ ਗੱਲ ਦੱਸੀ ਤਾਂ ਰਾਣਾ ਪ੍ਰਤਾਪ ਨੇ ਅੰਮਾ ਨੂੰ ਕਿਹਾ ਕਿ ਉਹ ਜੋ ਗਹਿਣੇ ਉਹਨਾਂ ਨੇ ਖੂਹ ਵਿੱਚ ਲੁਕਾਏ ਹਨ ਲੈ ਆਉਣ, ਮੈਂ ਉਹਨਾਂ ਨੂੰ ਦੇਖ ਕੇ ਦੱਸਦਾ ਹਾਂ ਕਿ ਅੱਗੇ ਕੀ ਕੀਤਾ ਜਾਵੇ। ਅੰਮਾ ਨੇ ਡੋਰਾ ਨੂੰ ਕਿਹਾ ਕਿ ਚੱਲ ਲੈ ਆਉਣੇ ਹਾਂ। ਤਾਂ ਕੰਵਰ ਪ੍ਰਤਾਪ ਨੇ ਉਸ ਨੂੰ ਕਿਹਾ, ਘਰ ਹੀ ਰਹੇ, ਉਹ ਤੇ ਡੋਰਾ ਉੱਥੇ ਚਲੇ ਜਾਣਗੇ ਗਹਿਣੇ ਲੈਣ। ਉਹਨਾਂ ਨੇ ਪੁਜਾਰੀ ਜੀ ਦੇ ਘਰੋਂ ਦੇਣ ਵਾਲਾ ਇੱਕ ਬਲਦ ਲਿਆ ਤੇ ਇੱਕ ਲੰਮੇ ਬਾਹੇ ਵਾਲੀ ਕਹੀ ਲੈ ਬਲਦ ਨੂੰ ਚਰਾਉਣ ਬਹਾਨੇ ਜੰਗਲ ਵੱਲ ਚੱਲ ਪਏ। ਕੁਝ ਸਮਾਂ ਉਹ ਉੱਥੇ ਖੂਹ ਦੇ ਆਸ-ਪਾਸ ਬਲਦ ਚਰਾਉਂਦੇ ਰਹੇ ਤੇ ਡੋਰਾ ਘਾਹ ਖੋਦਣ ਲੱਗੀ। ਜਦ ਲੋਕਾਂ ਦਾ ਆਉਣਾ ਜਾਣਾ ਬੰਦ ਹੋਇਆ ਤੇ ਉਹਨਾਂ ਨੂੰ ਦੂਰ-ਦੂਰ ਤੱਕ ਆਲਾ ਦੁਆਲਾ ਵੀ ਸੁੰਨਸਾਨ ਦਿਖਾਈ ਦਿੱਤਾ ਤਾਂ ਕੁੰਵਰ ਨੇ ਪਾਣੀ ਭਰਨ ਵਾਲੀ ਵੱਡੀ ਸਾਰੀ ਬਾਲਟੀ ਖੂਹ ਅੰਦਰ ਕੀਤੀ। ਡੋਰਾ ਕਹੀ ਲੈ ਵਿੱਚ ਬੈਠ ਗਈ। ਉਸਨੇ ਹੌਲੀ-ਹੌਲੀ ਬਾਲਟੀ ਪਾਣੀ ਨੇੜੇ ਕੀਤੀ ਤੇ ਇੱਧਰ-ਉੱਧਰ ਨਿਗਾਹ ਮਾਰਨ ਲੱਗਿਆ। ਡੋਰਾ ਕਹੀ ਨਾਲ ਟੋਹ-ਟੋਹ ਕੇ ਲੋਹੇ ਵਾਲੇ ਡੱਬੇ ਦਾ ਅੰਦਾਜ਼ਾ ਲਾ ਰਹੀ ਸੀ। ਇੱਕ ਜਗ੍ਹਾ ਉਸ ਨੂੰ ਲੱਗਿਆ ਕਿ ਡੱਬਾ ਹੋਇਆ ਪਰ ਜਦ ਉਸਨੇ ਕਹੀ ਹੇਠਾਂ ਕਰਕੇ ਉਸ ਨੂੰ ਉਠਾਇਆ ਤਾਂ ਉਹ ਇੱਟ ਨਿਕਲੀ। ਉਸਨੇ ਦੁਬਾਰਾ ਕੋਸ਼ਿਸ਼ ਕੀਤੀ, ਕਈ ਵਾਰ ਇੱਟ ਹੀ ਹੱਥ ਲੱਗੀਆਂ। ਕਾਫੀ ਕੋਸ਼ਿਸ਼ ਕਰਨ ਬਾਅਦ ਲੋਹੇ ਦਾ ਡੱਬਾ ਕਹੀ ਉੱਪਰ ਆਇਆ। ਉਸਨੇ ਕੁੰਵਰ ਨੂੰ ਆਵਾਜ਼ ਲਾਈ। ਕੁੰਵਰ ਨੇ ਜਲਦੀ-ਜਲਦੀ ਰੱਸੀ ਉੱਪਰ ਖਿੱਚ ਡੋਰਾ ਨੂੰ ਬਾਹਰ ਕੱਢਿਆ। ਕੁਝ ਪੈਰਾਂ ਦੀਆਂ ਆਵਾਜ਼ਾਂ ਸੁਣ ਉਸਨੇ ਕਾਹਲ ਨਾਲ ਬਾਹਰ ਆ ਡੋਰਾ ਦੇ ਖੋਦੇ ਹੋਏ ਘਾਹ ਦੀ ਭਰੀ ਦੇ ਵਿੱਚ ਡੱਬਾ ਸਾਫ਼ ਕਰਕੇ ਬੰਨ੍ਹ ਦਿੱਤਾ ਤੇ ਕੁੰਵਰ ਦੀ ਮਦਦ ਨਾਲ ਆਪਣੇ ਸਿਰ ਉੱਪਰ ਰੱਖ ਲਿਆ। ਕੁੰਵਰ ਨੇ ਬਲਦ ਦੀ ਰੱਸੀ ਫੜ ਲਈ। ਉਹ ਇੰਜ ਲੱਗ ਰਹੇ ਸਨ ਜਿਵੇਂ ਆਪਣੇ ਰੋਜ਼ ਵਾਲੇ ਕੰਮ ਲਈ ਬਲਦ ਨੂੰ ਚਰਾਉਣ ਲਈ ਘਰੋਂ ਨਿਕਲੇ ਹੋਣ। ਦੁਰਗਾ ਦੇ ਆਦਮੀ ਵੀ ਇੱਧਰ-ਉੱਧਰ ਫਿਰਦੇ ਨਜ਼ਰ ਆ ਰਹੇ ਸਨ। ਇਸ ਤਰ੍ਹਾਂ ਉਹ ਆਪਣੇ ਆਤਮ ਵਿਸ਼ਵਾਸ ਨਾਲ ਬਲਦ ਸਮੇਤ ਉਹ ਬਿਨਾਂ ਕਿਸੇ ਡਰ ਘਰ ਵਾਪਸ ਆ ਗਏ। ਘਰ ਪਹੁੰਚਦਿਆਂ ਡੋਰਾ ਤੇ ਕੁੰਵਰ ਨੇ ਗਹਿਣੇ ਵਾਲਾ ਡੱਬਾ ਰਾਣਾ ਪ੍ਰਤਾਪ ਨੂੰ ਫੜਾਇਆ। ਉਸ ਨੇ ਡੱਬਾ ਖੋਲ੍ਹਿਆ ਤਾਂ ਆਪਣੀ ਸ੍ਰੀਮਤੀ ਦੇ ਗਹਿਣੇ ਦੇਖ ਰਾਣਾ ਪ੍ਰਤਾਪ ਕੁਝ ਸਮਾਂ ਭਾਵੁਕ ਹੋਇਆ। ਉਹਨਾਂ ਪਲਾਂ ਨੂੰ ਯਾਦ ਕਰਨ ਲੱਗਿਆ ਜੋ ਉਸ ਨਾਲ ਗੁਜ਼ਾਰੇ ਸਨ। ਅੰਮਾ ਨੇ ਉਸ ਦੇ ਮੋਢੇ ਤੇ ਹੱਥ ਰੱਖ ਉਸ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਜੋ ਵੀ ਹੋਇਆ ਚੰਗਾ ਤਾਂ ਨਹੀਂ ਹੋਇਆ, ਪਰ ਹੋਣੀ ਨੂੰ ਕੋਈ ਰੋਕ ਨਹੀਂ ਸਕਦਾ। ਕੁੰਵਰ ਵੀ ਇੱਕ ਪਾਸੇ ਚੁੱਪ ਖੜਾ ਸੀ। ਫਿਰ ਰਾਣਾ ਪ੍ਰਤਾਪ ਡੋਰਾ ਨੂੰ ਕਿਹਾ ਕਿ ਉਹ ਉਸ ਟੀਮ ਦੇ ਜੋੜੇ ਨੂੰ ਬੁਲਾ ਲਿਆਵੇ। ਡੋਰਾ ਉਹਨਾਂ ਨੂੰ ਬੁਲਾਉਣ ਲਈ ਉਹਨਾਂ ਦੇ ਘਰ ਚਲੀ ਗਈ। ਟੀਮ ਦੋਵੇਂ ਮੀਆਂ ਬੀਵੀ ਡੋਰਾ ਨਾਲ ਉਹਨਾਂ ਦੇ ਘਰ ਆਏ। ਉਹਨਾਂ ਨੇ ਆਪਣੇ ਇਲਾਕੇ ਦੇ ਨਵਾਬ ਰਾਣਾ ਪ੍ਰਤਾਪ ਨੂੰ ਪਹਿਚਾਣ ਲਿਆ, ਕਿਉਂ ਜੋ ਉਹ ਵੀ ਕੁੰਵਰ ਪ੍ਰਤਾਪ ਦੇ ਵਿਆਹ ਤੇ ਵੀ ਹਵੇਲੀ ਵਿੱਚ ਨੱਚ ਕੇ ਆਏ ਸਨ। ਉਹਨਾਂ ਨੇ ਰਾਣਾ ਪ੍ਰਤਾਪ ਨੂੰ ਝੁੱਕ ਕੇ ਨਮਸਕਾਰ ਕੀਤਾ। ਰਾਣਾ ਪ੍ਰਤਾਪ ਨੇ ਉਹਨਾਂ ਨੂੰ ਇੱਕ ਪਾਸੇ ਬਿਠਾ ਦੁਰਗਾ ਦੀ ਸਾਰੀ ਕਹਾਣੀ ਦੱਸੀ। ਆਪਣੀ ਸ੍ਰੀਮਤੀ ਦੇ ਗਹਿਣਿਆਂ ਵਿੱਚੋਂ ਇੱਕ ਕੀਮਤੀ ਸ਼ਾਹੀ ਹਾਰ ਉਹਨਾਂ ਨੂੰ ਭੇਟ ਕੀਤਾ ਤੇ ਉਹਨਾਂ ਨੂੰ ਵਾਅਦਾ ਕੀਤਾ ਕਿ ਉਹ ਉਹਨਾਂ ਦੇ ਭਵਿੱਖ ਲਈ ਹਰ ਸੰਭਵ ਕੰਮ ਕਰੇਗਾ ਜੋ ਵੀ ਉਹ ਚਾਹੁਣਗੇ, ਕਿਉਂਕਿ ਅੱਜ ਉਹਨਾਂ ਨੂੰ ਵੀ ਉਹਨਾਂ ਵਾਂਗ ਮਦਦ ਦੀ ਲੋੜ ਹੈ। ਉਸ ਜੋੜੇ ਨੇ ਮਦਦ ਲਈ ਹਾਂ ਤਾਂ ਕਰ ਦਿੱਤੀ ਤੇ ਘਰ ਵਾਪਸ ਆ ਗਏ, ਪਰ ਉਹਨਾਂ ਇੱਕ ਦੂਜੇ ਨੂੰ ਕਿਹਾ ਕਿ ਦੁਰਗਾ ਤੋਂ ਉਹਨਾਂ ਨੂੰ ਕਾਫੀ ਡਰ ਆਉਂਦਾ, ਕਿਤੇ ਕੋਈ ਗੜਬੜੀ ਵਿੱਚ ਫੜੇ ਨਾ ਜਾਣ, ਤੇ ਇਹ ਵੀ ਸੋਚਿਆ ਕਿ ਇਹੀ ਮੌਕਾ ਉਹਨਾਂ ਦਾ ਭਵਿੱਖ ਸਵਾਰਨ ਦਾ। ਆਖਰ ਕਦੋਂ ਤੱਕ ਉਹ ਨੱਚ-ਨੱਚ ਕੇ ਢਿੱਡ ਭਰਨਗੇ? ਉਹਨਾਂ ਫੈਸਲਾ ਲਿਆ ਵੀ ਜੋ ਵੀ ਹੋਏ ਆਪਣੇ ਲਈ ਕੋਸ਼ਿਸ਼ ਜ਼ਰੂਰ ਕਰਨਗੇ। ਅਗਲੀ ਸਵੇਰ ਡੋਰਾ ਜਲਦੀ ਉੱਠੀ, ਨਲਕੇ ਤੋਂ ਪਾਣੀ ਭਰ ਨਹਾ ਕੇ ਸਾਰਿਆਂ ਲਈ ਚੁੱਲ੍ਹੇ ਤੇ ਚਾਹ ਧਰ ਕੇ ਚੌਂਕੇ ਵਿੱਚ ਬੈਠੀ ਸੋਚ ਰਹੀ ਸੀ ਕਿ ਉਸਨੂੰ ਵੀ ਹਵੇਲੀ ਵਿੱਚ ਉਸ ਟੀਮ ਨਾਲ ਜਾਣਾ ਚਾਹੀਦਾ ਹੈ। ਉਹ ਇਕੱਲੇ ਕੀ ਕਰਨਗੇ, ਕਿਤੇ ਹਵੇਲੀ ਦੀਆਂ ਕੰਧਾਂ ਵਿੱਚ ਹੀ ਨਾ ਰੁਲ ਜਾਣ। ਇੰਨੇ ਅੰਮਾ ਵੀ ਉੱਥੇ ਆਈ। ਡੋਰਾ ਨੂੰ ਇਸ ਤਰ੍ਹਾਂ ਬੈਠੀ ਦੇਖ ਕੇ ਸੋਚਣ ਦਾ ਕਾਰਨ ਪੁੱਛਿਆ ਤਾਂ ਉਸਨੇ ਅੰਮਾ ਨੂੰ ਚਾਹ ਫੜਾਉਂਦਿਆਂ ਕਿਹਾ ਕਿ ਅਸੀਂ ਆਪਣੇ ਫਾਇਦੇ ਲਈ ਕਿਸੇ ਗਰੀਬ ਦਾ ਫਾਇਦਾ ਨਹੀਂ ਚੁੱਕ ਸਕਦੇ, ਇਹ ਗਲਤ ਹੋਵੇਗਾ। ਰਾਣਾ ਪ੍ਰਤਾਪ ਉਸਦੀ ਗੱਲ ਸੁਣ ਕੇ ਬਾਹਰ ਆਏ ਤੇ ਡੋਰਾ ਨੂੰ ਕਿਹਾ, ਉਹਨਾਂ ਕੋਲੇ ਹੋਰ ਕੋਈ ਰਸਤਾ ਵੀ ਨਹੀਂ, ਉਹ ਖੁਦ ਤਾਂ ਉੱਥੇ ਜਾ ਨਹੀਂ ਸਕਦੇ, ਕਿਸੇ ਦੀ ਮਦਦ ਤਾਂ ਲੈਣੀ ਹੀ ਪਊ। ਡੋਰਾ ਨੇ ਕੁਝ ਸੋਚ ਕੇ ਕਿਹਾ ਕਿ ਕਿਉਂ ਨਾ ਉਹ ਆਪਣਾ ਭੇਸ ਪੂਰੀ ਤਰ੍ਹਾਂ ਬਦਲ ਕੇ ਚਲੀ ਜਾਵੇ ਉਹਨਾਂ ਨਾਲ। ਉਸ ਦੀ ਗੱਲ ਸੁਣ ਕੁੰਵਰ ਪ੍ਰਤਾਪ ਨੇ ਕਿਹਾ, ਜੇ ਇਹ ਗੱਲ ਹੈ ਤਾਂ ਉਹ ਵੀ ਨਾਲ ਜਾ ਜਾਵੇਗੀ ਹਵੇਲੀ।
ਉਸ ਨੂੰ ਡੋਰਾ ਨੇ ਕਿਹਾ ਉਹ ਆਪਣੇ ਕਬੀਲੇ ਦੀ ਮਦਦ ਲਈ ਜਾ ਰਹੀ ਹੈ, ਤਾਂ ਕੁੰਵਰ ਨੇ ਕਿਹਾ ਕਿ ਉਹਨਾਂ ਨੇ ਵੀ ਤਾਂ ਆਪਣੇ ਹਵੇਲੀ ਤੇ ਰਾਜ ਭਾਗ ਬਚਾਉਣਾ। ਇਸ ਤੇ ਰਾਣਾ ਪ੍ਰਤਾਪ ਨੇ ਉਸ ਨੂੰ ਦੋਵਾਂ ਨੂੰ ਹਵੇਲੀ ਜਾਣ ਦੀ ਆਗਿਆ ਦੇ ਦਿੱਤੀ। ਉਹਨਾਂ ਨੇ ਉਸ ਜੋੜੇ ਨੂੰ ਦੁਬਾਰਾ ਕੋਲੇ ਬੁਲਾ ਨਵੀਂ ਯੋਜਨਾ ਬਣਾਉਣੀ ਸ਼ੁਰੂ ਕੀਤੀ ਤਾਂ ਕਿ ਹਵੇਲੀ ਜਾਣਾ ਸੌਖਾ ਹੋ ਜਾਵੇ। ਉਸ ਜੋੜੇ ਨੂੰ ਵੀ ਉਹਨਾਂ ਨੂੰ ਨਾਲ ਜਾਣਾ ਠੀਕ ਲੱਗਿਆ, ਇਕੱਲਿਆਂ ਤਾਂ ਉਹਨਾਂ ਨੂੰ ਵੀ ਡਰ ਲੱਗ ਰਿਹਾ ਸੀ। ਆਪਣੀ ਯੋਜਨਾ ਅਨੁਸਾਰ ਡੋਰਾ ਤੇ ਕੁੰਵਰ ਨੇ ਉਸੇ ਜੋੜੇ ਵਾਂਗ ਆਪਣੀ ਰਹਿਣੀ ਸਹਿਣੀ ਬਣਾ ਲਈ। ਉਹਨਾਂ ਨਾਲ ਜ਼ਿਆਦਾ ਸਮਾਂ ਗੁਜ਼ਰ ਉਹਨਾਂ ਵਾਂਗ ਕੱਪੜੇ ਪਾ ਤੇ ਉਹਨਾਂ ਦੇ ਬੋਲਣ ਦਾ ਤਰੀਕਾ ਵੀ ਉਹਨਾਂ ਵਾਂਗ ਬਣਾ ਲਿਆ ਤਾਂ ਜੋ ਉਹਨਾਂ ਦੀ ਅਸਲੀਅਤ ਦਾ ਆਸਾਨੀ ਨਾਲ ਪਤਾ ਨਾ ਲਗਾਇਆ ਜਾ ਸਕੇ। ਉਹ ਬਿਲਕੁਲ ਉਸ ਟੀਮ ਨਾਲ ਰਲਦੇ ਮਿਲਦੇ ਲੱਗਣ ਲੱਗੇ। ਵੈਸੇ ਵੀ ਦੁਰਗਾ ਨੇ ਡੋਰਾ ਦਾ ਚਿਹਰਾ ਇੱਕ ਵਾਰ ਹੀ ਦੇਖਿਆ ਸੀ ਤਾਂ ਉਸ ਲਈ ਯਾਦ ਰੱਖਣਾ ਵੀ ਮੁਸ਼ਕਲ ਸੀ, ਉੱਪਰੋਂ ਉਸ ਡੋਰਾ ਦੀ ਖਾਸ ਪਹਿਚਾਣ ਨਹੀਂ ਸੀ। ਕੁੰਵਰ ਲਈ ਪਹਿਚਾਣ ਆਉਣਾ ਥੋੜਾ ਖਤਰਾ ਸੀ, ਫਿਰ ਵੀ ਉਸਨੇ ਆਪਣੇ ਵੱਲੋਂ ਆਪਣੇ ਆਪ ਨੂੰ ਕਾਫੀ ਬਦਲ ਲਿਆ। ਉਹ ਕੁਝ ਸਮਾਂ ਉਹਨਾਂ ਦੇ ਘਰ ਚਲੇ ਜਾਂਦੇ ਤੇ ਨਾਚ ਦੀ ਪ੍ਰੈਕਟਿਸ ਕਰਨ ਲੱਗੇ ਤੇ ਉਹਨਾਂ ਕੋਲੇ ਰਹਿ ਕੇ ਉੱਠਣ ਬੈਠਣ ਦਾ ਤਰੀਕਾ, ਖਾਣ ਦਾ ਤਰੀਕਾ ਵੀ ਸਿੱਖਿਆ। ਉਹ ਹੇਠਾਂ ਬੈਠ ਹੱਥ ਨਾਲ ਖਾਣਾ ਖਾਂਦੇ ਸਨ। ਉਸ ਖਾਣ ਤੋਂ ਪਹਿਲਾਂ ਹੱਥ ਜੋੜ ਆਪਣੇ ਭਗਵਾਨ ਦਾ ਨਾਮ ਲੈਂਦੇ। ਕੁੰਵਰ ਤੇ ਡੋਰਾ ਨੇ ਇਹ ਸਭ ਸਿੱਖ ਲਿਆ। ਉਹ ਹੋਰ ਵੀ ਕੁਝ ਜ਼ਰੂਰੀ ਬਦਲਾਅ ਕਰਨ ਲੱਗੇ ਹੋਏ ਸਨ। ਅਗਲੀ ਸਵੇਰ ਦਾ ਸਮਾਗਮ ਹੀ ਹਵੇਲੀ ਵਿੱਚ। ਕੁਝ ਸਮੇਂ ਬਾਅਦ ਕੁਝ ਹੋਰ ਜ਼ਰੂਰੀ ਚੀਜ਼ਾਂ ਸਿੱਖ ਉਹ ਉਹਨਾਂ ਦੇ ਘਰੋਂ ਬਾਹਰ ਨਿਕਲੇ ਤੇ ਡੋਰਾ ਇੱਕ ਟੱਲੀ ਦੀ ਆਵਾਜ਼ ਸੁਣਾਈ ਦਿੱਤੀ। ਉਸਨੇ ਪਿੱਛੇ ਮੁੜ ਕੇ ਦੇਖਿਆ ਕਿ ਦੁਰਗਾ ਹਵੇਲੀ ਦੇ ਸ਼ਾਹੀ ਹਾਥੀ ਉੱਪਰ ਸਵਾਰੀ ਕਰਦੀ ਉਹਨਾਂ ਵੱਲ ਆ ਰਹੀ ਸੀ। ਡੋਰਾ ਨੇ ਕੁੰਵਰ ਨੂੰ ਉੱਧਰ ਦੇਖਣ ਦਾ ਇਸ਼ਾਰਾ ਕੀਤਾ ਤਾਂ ਉਹ ਵੀ ਦੁਰਗਾ ਵੱਲ ਵੇਖ ਕੇ ਹੈਰਾਨ ਹੋਇਆ। ਉਹ ਸ਼ਾਹੀ ਹਾਥੀ ਰਾਣਾ ਪ੍ਰਤਾਪ ਨੇ ਕੁੰਵਰ ਪ੍ਰਤਾਪ ਨੂੰ ਉਸਦੇ ਜਨਮ ਦਿਨ ਤੇ ਹੋਰ ਰਾਜ ਤੋਂ ਲਿਆ ਕੇ ਦਿੱਤਾ ਸੀ, ਜੋ ਕਿ ਉਸ ਨੂੰ ਬੜਾ ਪਿਆਰਾ ਸੀ, ਜਿਸ ਦੇ ਨੇੜੇ ਕੁੰਵਰ ਕਿਸੇ ਨੂੰ ਵੀ ਨਹੀਂ ਜਾਣ ਦਿੰਦਾ ਸੀ। ਉਸਨੇ ਡੋਰਾ ਨੂੰ ਵੀ ਆਪਣੇ ਹਾਥੀ ਬਾਰੇ ਦੱਸਿਆ। ਕੁੰਵਰ ਦੁਰਗਾ ਨੂੰ ਆਪਣੇ ਹਾਥੀ ਨਾਲ ਦੇਖ ਗੁੱਸੇ ਵਿੱਚ ਆਉਣ ਲੱਗਿਆ ਤੇ ਉਹ ਦੁਰਗਾ ਵੱਲ ਵਧਣ ਲੱਗਿਆ ਤਾਂ ਡੋਰਾ ਨੇ ਉਸ ਦੀ ਬਾਂਹ ਫੜ ਉਸ ਨੂੰ ਕੁਝ ਨਾ ਕਰਨ ਲਈ ਸਿਰ ਦਾ ਇਸ਼ਾਰਾ ਕੀਤਾ। ਦੁਰਗਾ ਨੇੜੇ ਆਈ ਤਾਂ ਉਹ ਵੀ ਆਮ ਲੋਕਾਂ ਵਾਂਗ ਸਿਰ ਝੁਕਾ ਕੇ ਖੜ ਗਏ। ਦੁਰਗਾ ਦਾ ਆਪਣੇ ਹੰਕਾਰ ਕਾਰਨ ਕਿਸੇ ਵੱਲ ਧਿਆਨ ਨਹੀਂ ਸੀ, ਉਹ ਸਿਰਫ ਸਭਨਾਂ ਦਾ ਸਿਰ ਝੁਕਿਆ ਦੇਖ ਖੁਸ਼ ਹੋ ਰਹੀ ਸੀ। ਡੋਰਾ ਤੇ ਕੁੰਵਰ ਸਾਹਮਣੇ ਹੁੰਦੇ ਹੋਏ ਵੀ ਪਹਿਚਾਨ ਨਹੀਂ ਆ ਰਹੇ ਸੀ। ਉਹਨਾਂ ਨੇ ਆਪਣੀ ਦਿੱਖ ਹੀ ਇੰਨੀ ਬਦਲ ਲਈ ਸੀ। ਦੁਰਗਾ ਆਪਣੇ ਘਮੰਡ ਵਿੱਚ ਹੀ ਉੱਥੋਂ ਦੀ ਲੰਘ ਗਈ। ਪਰ ਕੁੰਵਰ ਨੇ ਜਿੱਦ ਕੀਤੀ ਕਿ ਉਹ ਉਸ ਦਾ ਪਿੱਛਾ ਕਰੇਗਾ, ਕਿਉਂਕਿ ਉਸ ਨੂੰ ਹਾਥੀ ਦੇ ਦੰਦਾਂ ਵਿੱਚ ਫੜਿਆ ਇੱਕ ਫੁੱਲਾਂ ਦਾ ਹਾਰ ਦੇਖ ਕੁਝ ਸ਼ੱਕ ਹੋਇਆ। ਡੋਰਾ ਨੇ ਉਸ ਨੂੰ ਪਿੱਛਾ ਕਰਨ ਦੀ ਹਾਂ ਕਰ ਦਿੱਤੀ। ਉਹ ਬੜੀ ਸੂਝ-ਬੂਝ ਨਾਲ ਉਸ ਦਾ ਪਿੱਛਾ ਕਰਦੇ-ਕਰਦੇ ਪਿੰਡ ਦੀਆਂ ਗਲੀਆਂ ਰਾਹੀਂ ਉਸ ਤੱਕ ਪਹੁੰਚਣ ਲੱਗੇ। ਡੋਰਾ ਤੇ ਕੁੰਵਰ ਹਾਥੀ ਤੇ ਜਾ ਰਹੀ ਦੁਰਗਾ ਦਾ ਪਿੱਛਾ ਕਰਦੇ ਰਹੇ। ਉਹਨਾਂ ਦੇਖਿਆ ਕਿ ਪਿੰਡ ਦੀ ਹੱਦ ਤੇ ਕੋਈ ਦੁਰਗਾ ਦਾ ਖਾਸ ਮਹਿਮਾਨ ਆਇਆ ਹੈ ਤੇ ਦੁਰਗਾ ਨੇ ਹੇਠਾਂ ਉਤਰ ਹਾਥੀ ਦੇ ਦੰਦਾਂ 'ਚ ਟੰਗਿਆ ਹਾਰ ਉਤਾਰ ਉਸ ਨੂੰ ਪਹਿਨਾਇਆ। ਉਹ ਦੂਰ ਖੜੇ ਉਸ ਮਹਿਮਾਨ ਨੂੰ ਪਹਿਚਾਨ ਨਾ ਸਕੇ ਤਾਂ ਚੋਰੀਓਂ ਤੱਕਦੇ ਹੀ ਰਹੇ।
ਉਸ ਮਹਿਮਾਨ ਆਪਣੀ ਗੱਡੀ ਵਿੱਚ ਵਾਪਸ ਬਿਠਾ ਤੇ ਦੁਰਗਾ ਦੇ ਪਿੱਛੇ ਪਿੱਛੇ ਹਵੇਲੀ ਵੱਲ ਨੂੰ ਚੱਲ ਪਿਆ। ਗੱਡੀ ਉਹਨਾਂ ਕੋਲੋਂ ਲੰਘੀ ਤਾਂ ਉਹਨਾਂ ਦੇਖਿਆ ਕਿ ਉਹ ਕੋਈ ਔਰਤ ਸੀ ਜੋ ਗੱਡੀ 'ਚ ਪਿੱਛੇ ਘੁੰਗਟ ਕਰਕੇ ਬੈਠੀ ਹੋਈ ਸੀ। ਫਿਰ ਉਹ ਘਰ ਵੱਲ ਚੱਲ ਪਏ। ਉਧਰ ਘਰ ਬੈਠਾ ਰਾਣਾ ਪ੍ਰਤਾਪ ਆਪਣੀ ਗਲਤੀ ਤੇ ਪਰੇਸ਼ਾਨ ਹੁੰਦਾ ਰਹਿੰਦਾ ਕਿ ਜੇਕਰ ਉਹ ਦੁਰਗਾ ਤੇ ਇੰਨਾ ਅੰਨਾ ਭਰੋਸਾ ਕਰਕੇ ਵਿਦੇਸ਼ੀ ਵਪਾਰ ਦਾ ਲਾਲਚ ਨਾ ਕਰਦਾ ਤਾਂ ਅੱਜ ਉਹਨਾਂ ਦੀ ਇਹ ਹਾਲਤ ਨਾ ਹੁੰਦੀ। ਕਾਸ਼ ਉਸਨੇ ਥੋੜਾ ਜਿਹਾ ਧਿਆਨ ਆਪਣੇ ਪੁੱਤਰ ਵੱਲ ਦਿੱਤਾ ਹੁੰਦਾ ਤਾਂ ਸ਼ਾਇਦ ਕੁਝ ਚੀਜ਼ਾਂ ਉਸਦੇ ਹੱਥੋਂ ਨਿਕਲਣੋਂ ਬਚ ਜਾਂਦੀਆਂ। ਉਸਨੇ ਅੰਮਾ ਨੂੰ ਕਿਹਾ ਕਿ ਸਾਰੇ ਕਾਸੇ ਦਾ ਦੋਸ਼ੀ ਉਹ ਆਪ ਹੈ। ਕੁੰਵਰ ਉਸ ਨੂੰ ਕੁਝ ਨਾ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਦ ਕਿ ਉਹ ਉਸ ਦੀ ਗੱਲ ਸੁਣਨ ਲਈ ਤਿਆਰ ਹੀ ਨਹੀਂ ਹੋ ਰਿਹਾ ਸੀ ਤੇ ਉਹ ਦੁਰਗਾ ਦਾ ਨਾਟਕ ਉਸਦੇ ਇੰਨਾ ਹਾਵੀ ਹੋ ਗਿਆ ਕਿ ਉਸ ਨੂੰ ਕੁਝ ਵੀ ਸਹੀ ਗਲਤ ਸਮਝਾਉਣਾ ਮੁਸ਼ਕਲ ਹੋ ਗਿਆ ਸੀ। ਜਦੋਂ ਤੱਕ ਸਾਰਾ ਕੁਝ ਉਹਦੇ ਹੱਥੋਂ ਚੱਲ ਚਲਾ ਗਿਆ ਸੀ, ਉਦੋਂ ਤੱਕ ਵੀ ਉਸ ਨੂੰ ਨਹੀਂ ਪਤਾ ਕਿ ਇਸ ਸਾਰੇ ਪਿੱਛੇ ਦੁਰਗਾ ਦਾ ਹੀ ਹੱਥ ਹੈ। ਉਹ ਤਾਂ ਬਸ ਬੱਚਿਆਂ ਦਾ ਖਿਆਲ ਕਰਦਾ ਝੁਰਦਾ ਰਿਹਾ। ਇੰਨਾ ਖਾ ਆਖ ਉਹ ਰੋਣ ਲੱਗਿਆ। ਅੰਮਾ ਨੇ ਉਸ ਨੂੰ ਹੌਸਲਾ ਦਿੱਤਾ ਕਿ ਕੋਈ ਨਾ, ਸਭ ਠੀਕ ਹੋ ਜਾਊ। ਤਾਂ ਰਾਣਾ ਪ੍ਰਤਾਪ ਨੇ ਕਿਹਾ, ਨਹੀਂ ਅੰਮਾ, ਇਹ ਸਾਰਾ ਕੁਝ ਮੇਰੇ ਨਾਲ ਹੋਣਾ ਬਣਦਾ ਸੀ ਕਿਉਂਕਿ ਮੈਂ ਅੱਖਾਂ ਹੀ ਇੰਨੀਆਂ ਬੰਦ ਕਰ ਲਈਆਂ ਸਨ, ਥੋੜਾ ਬਹੁਤ ਹੋਣ ਨਾਲ ਖੁੱਲਣ ਵਾਲੀਆਂ ਨਹੀਂ ਸਨ। ਚੰਗਾ ਹੋਇਆ ਜੋ ਉਸ ਨਾਲ ਇਹ ਸਭ ਹੋਇਆ। ਫਿਰ ਅੰਮਾ ਨੂੰ ਕਿਹਾ ਕਿ ਉਹ ਚਾਹੁੰਦਾ ਤਾਂ ਉਸ ਰਾਤ ਹੀ ਆਪਣੇ ਪੁੱਤਰ ਨੂੰ ਲੈ ਕੇ ਵਿਦੇਸ਼ ਚਲਾ ਜਾਂਦਾ, ਪਰ ਆਪਣੇ ਪੁਰਖਿਆਂ ਨੂੰ ਧੋਖਾ ਥੋੜੀ ਦੇਵੇਗਾ ਉਹ। ਉਹਨਾਂ ਦੀ ਮਿਹਨਤ ਕਿਸੇ ਜ਼ਾਲਮ ਦੇ ਹੱਥ ਕਰ ਨਵੀਂ ਜ਼ਿੰਦਗੀ ਸ਼ੁਰੂ ਕਰ ਲੈਂਦਾ। ਨਾਲੇ ਲੋਕਾਂ ਦਾ ਕੀ ਬਣੂ ਜੋ ਡਰ-ਡਰ ਕੇ ਜੀ ਰਹੇ ਹਨ, ਜਿਹੜੇ ਉਸ ਨੂੰ ਮਸੀਹਾ ਮੰਨਦੇ ਸਨ। ਇਸ ਵਕਤ ਲੋਕਾਂ ਨੂੰ ਤੇ ਕਬੀਲੇ ਵਾਲਿਆਂ ਨੂੰ ਉਹਨਾਂ ਦੀ ਲੋੜ ਹੈ, ਇਸ ਲਈ ਉਹ ਪਿੱਛੇ ਨਹੀਂ ਹਟ ਸਕਦਾ। ਉਸ ਰਾਤ ਤਾਂ ਉਸ ਨੂੰ ਸੱਚ ਤੇ ਵੀ ਪੂਰੀ ਤਰ੍ਹਾਂ ਯਕੀਨ ਨਹੀਂ ਸੀ। ਕਿੰਨਾ ਸਮਾਂ ਉਹ ਗੁੰਮ ਹੀ ਰਿਹਾ ਇਹ ਸਭ ਸੁਣ-ਸੁਣ ਕੇ। ਅਗਲੇ ਦਿਨ ਤਾਂ ਦੁਰਗਾ ਨੇ ਆਪਣਾ ਰਾਜ ਸੰਭਾਲਣਾ ਸ਼ੁਰੂ ਕਰਤਾ ਤੇ ਹੁਣ ਉਹਨਾਂ ਲਈ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੈ। ਡੋਰਾ ਤੇ ਕੁੰਵਰ ਵੀ ਬਾਹਰ ਖੜੇ ਉਹਨਾਂ ਦੀਆਂ ਗੱਲਾਂ ਸੁਣ ਰਹੇ ਸਨ। ਉਹਨਾਂ ਅੰਦਰ ਆ ਕੇ ਵੱਡੇ ਨਵਾਬ ਨੂੰ ਹੌਸਲਾ ਦਿੱਤਾ ਤੇ ਉਹ ਫਿਕਰ ਨਾ ਕਰਨ, ਹੁਣ ਬਸ ਕੱਲ੍ਹ ਦਾ ਹੀ ਦਿਨ ਹੈ, ਕੱਲ੍ਹ ਨੂੰ ਤਾਂ ਉਹ ਹਵੇਲੀ ਅੰਦਰ ਚਲੇ ਜਾਣਗੇ ਤੇ ਕੁਝ ਨਾ ਕੁਝ ਜ਼ਰੂਰ ਕਰਨਗੇ। ਤਾਂ ਰਾਣਾ ਪ੍ਰਤਾਪ ਨੇ ਉਹਨਾਂ ਨੂੰ ਕਿਹਾ ਕਿ ਕੋਈ ਫਾਇਦਾ ਨਹੀਂ ਹੋਵੇਗਾ, ਜੇਕਰ ਉਹ ਦੁਰਗਾ ਇੰਨੀ ਆਸਾਨੀ ਨਾਲ ਉਸਦੇ ਉਸ ਤੋਂ ਉਸ ਦਾ ਐਡਾ ਵੱਡਾ ਰਾਜਭਾਗ ਖੋਹ ਸਕਦੀ ਹੈ ਤਾਂ ਹੁਣ ਉਸ ਤੋਂ ਬਦਲਾ ਲੈਣਾ ਇੰਨਾ ਆਸਾਨ ਨਹੀਂ। ਹੁਣ ਉਹਨਾਂ ਦੀ ਕੋਈ ਮਦਦ ਵੀ ਨਹੀਂ ਕਰੇਗਾ। ਹਵੇਲੀ ਦੇ ਸਾਰੇ ਲੋਕਾਂ ਨੂੰ ਉਹ ਦਾਣਾ ਪਾ ਚੁੱਕੀ ਹੈ, ਇਸ ਲਈ ਤਾਂ ਇੰਨਾ ਆਤੰਕ ਫੈਲਾ ਰਹੀ ਹੈ। ਫਿਰ ਰਾਣਾ ਪ੍ਰਤਾਪ ਨੇ ਕਿਹਾ ਕਿ ਸਾਡੇ ਕੋਲੇ ਅੱਜ ਦਾ ਵਰਤ ਵਕਤ ਹੈ, ਕੁਝ ਹੋਰ ਸੋਚਣਾ ਪਵੇਗਾ। ਫਿਰ ਡੋਰਾ ਨੇ ਰਾਣਾ ਪ੍ਰਤਾਪ ਨੂੰ ਦੁਰਗਾ ਦਾ ਸ਼ਾਹੀ ਹਾਥੀ ਤੇ ਆਉਣਾ ਤੇ ਉਸਦੇ ਮਹਿਮਾਨ ਬਾਰੇ ਵੀ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਨੂੰ ਹੌਲੀ-ਹੌਲੀ ਸਾਰਾ ਕੁਝ ਪਤਾ ਚੱਲ ਜਾਵੇਗਾ। ਇਹ ਸੋਚੋ ਕੁਝ ਅਜਿਹਾ ਕੀ ਕੀਤਾ ਜਾਵੇ ਜਿਹੜਾ ਵਾਰ ਦੁਰਗਾ ਨੇ ਉਹਨਾਂ ਤੇ ਕੀਤਾ ਉਹੀ ਵਾਰ ਉਸ ਤੇ ਹੋਵੇ। ਇੰਨੇ ਕਿਸੇ ਨੇ ਆ ਕੇ ਉਹਨਾਂ ਦਾ ਦਰਵਾਜ਼ਾ ਖੜਖਟਾਇਆ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।